ਕੋਰਟ ਨੇ ਦੋ ਦਿਨ ਪਹਿਲਾਂ ਉਹਨਾਂ ਦੀ ਜ਼ਮਾਨਤ ਦੀ ਰਿਹਾਈ ਕੀਤੀ ਹੈ। ਸੋ ਭਰਾਵੋ, ਆਪਾਂ ਨੂੰ ਇਹ ਸੋਚ ਲੈਣਾ ਚਾਹੀਦਾ, ਕਿਹੜੀ ਪਾਰਟੀ ਦਾ ਭਵਿੱਖ ਹੈ, ਕਿਹੜੀ ਪਾਰਟੀ ਆਮ ਲੋਕਾਂ ਵਾਸਤੇ ਕੰਮ ਕਰ ਰਹੀ ਹੈ। ਤੁਸੀਂ ਦੱਸੋ, ਇਮਾਨਦਾਰੀ ਨਾਲ ਸੋਚਿਓ ਵੀ ਕਦੀ ਘਰਾਂ ਦੇ ਬਿੱਲ ਜ਼ੀਰੋ ਆਏ ਸੀ ਪਹਿਲਾਂ? ਪਹਿਲਾਂ ਦੀਆਂ ਸਰਕਾਰਾਂ ਤਾਂ ਇਹੀ ਕਹਿੰਦੀਆਂ ਹੁੰਦੀਆਂ ਸੀ ਵੀ ਸਾਡਾ ਤਾਂ ਖਜ਼ਾਨਾ ਹੀ ਖਾਲੀ ਹੈ, ਸਾਡਾ ਤਾਂ ਖਜ਼ਾਨਾ ਹੀ ਬੰਦ ਹੈ। ਭਗਵੰਤ ਸਿੰਘ ਮਾਨ ਦੀ ਸਰਕਾਰ ਆਈ ਦੋ ਸਾਲ ਹੋਏ ਹਲੇ ਸਿਰਫ। ਕਿੱਥੇ ਚਾਲੀ ਚਾਲੀ ਸਾਲ ਰਾਜ ਕੀਤਾ ਪਾਰਟੀਆਂ ਨੇ। ਆਮ ਆਦਮੀ ਪਾਰਟੀ ਨੂੰ ਆਈ ਨੂੰ ਦੋ ਸਾਲ ਹੋ ਗਏ ਆ, ਲੇਕਿਨ ਹਾਲੇ ਤੱਕ ਦੇਖ ਤੁਸੀਂ ਦੇਖ ਲਓ, ਇੱਕ ਵਾਰੀ ਵੀ ਲੋਕਾਂ ਦਾ ਕਈਆਂ ਦਾ ਬਿਜਲੀ ਦਾ ਬਿੱਲ ਨਹੀਂ ਆਇਆ, ਜ਼ੀਰੋ ਬਿੱਲ ਆ ਰਿਹਾ। ਘੱਟੋ ਘੱਟ ਤਿੰਨ ਹਜ਼ਾਰ ਰੁਪਏ ਦਾ ਫਾਇਦਾ ਹਰ ਪਰਿਵਾਰ ਨੂੰ ਹੋਇਆ। ਤਿੰਨ ਸੌ ਯੂਨਿਟ ਬਿੱਲ, ਤਿੰਨ ਸੌ ਯੂਨਿਟ ਮਾਫੀ ਦਾ ਮਤਲਬ ਦਸ ਰੁਪਏ ਯੂਨਿਟ ਲਾ ਲਓ, ਤਿੰਨ ਹਜ਼ਾਰ ਰੁਪਏ ਮਹੀਨਾ ਬਣਦਾ। ਇੱਕ ਬਿੱਲ ਪਿੱਛੇ ਛੇ ਹਜ਼ਾਰ ਰੁਪਏ ਬਚਦਾ ਆਪਣਾ। ਸਭ ਤੋਂ ਵੱਡਾ ਕੰਮ ਪੰਜਾਬ ਦੀ ਸਰਕਾਰ ਨੇ, ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਲੋਕਾਂ ਨੂੰ ਬਿਜਲੀ ਦੇ ਬਿੱਲ ਜ਼ੀਰੋ ਕਰਕੇ ਦਿੱਤੀ ਹੈ। ਮੈਂ ਚੌਦਾਂ ਅਪ੍ਰੈਲ ਨੂੰ ਉਹਨਾਂ ਨੂੰ ਮਿਲਿਆ। ਮੈਂ ਉਹਨਾਂ ਨੂੰ ਕਿਹਾ, ਬਿਜਲੀ ਵਾਲਾ ਕੰਮ ਤਾਂ ਤੁਹਾਡਾ ਬੜਾ ਫਿੱਟ ਹੈ। ਉਹ ਕਹਿੰਦੇ, ਇਹ ਤਾਂ ਹਾਲੇ ਮੇਰਾ ਟ੍ਰੇਲਰ ਹੈ। ਪੰਜਾਬ ਦੇ ਖਜ਼ਾਨੇ ਨੂੰ ਕਹਿੰਦੇ ਚੋਰ ਮੋਰੀਆਂ ਸੀ, ਉਹਦੇ ਵਿੱਚੋਂ ਇੱਕ ਘਰਾਣੇ ਵਾਲੀਆਂ ਪਾਰਟੀਆਂ, ਚਾਹੇ ਉਹ ਅਕਾਲੀ ਸੀ ਚਾਹੇ ਕਾਂਗਰਸੀ ਸੀ, ਉਹ ਚੋਰ ਮੋਰੀਆਂ ਨਹੀਂ ਖਜ਼ਾਨੇ 'ਚ ਡਾਕੇ ਮਾਰਦੇ ਸੀ। ਕਹਿੰਦੇ, ਮੈਂ ਖਜ਼ਾਨੇ ਦੀਆਂ ਚੋਰ ਮੋਰੀਆਂ ਬੰਦ ਕਰਤੀਆਂ, ਇਹ ਸਾਰਾ ਖਜ਼ਾਨਾ ਆਮ ਲੋਕਾਂ ਲਈ ਵਰਤਿਆ ਜਾਊਗਾ। ਬਿਜਲੀ ਜੇ ਆਮ ਲੋਕਾਂ ਨੂੰ ਮੁਫਤ ਦਿੱਤੀ ਐਤਕੀਂ, ਦੇਖ ਲਓ ਤੁਸੀਂ ਕਿਸਾਨਾਂ ਨੂੰ।